सैलून संचालक के खिलाफ केस दर्ज होने के बाद आज सुबह हेल्थ डिपार्टमेंट द्वारा सैलून को सील करने के बावजूद आज भी सिर पर दवा लगवाने वालों की भीड़ खन्ना में नजर आई। बड़ी संख्या में लोग गंजेपन की समस्या से छुटकारा पाने को लेकर सिर पर दवा लगवाने आए थे। आपको बता दें कि सैलून में दवा लगवाने के लिए बिलासपुर, हिमाचल प्रदेश, लुधियाना, चंडीगढ़ और साहनेवाल से भी कई लोग आए। जानकारी मुताबिक व्यक्तियों ने ये भी कहा कि वह दो से तीन बार सिर पर दवा लगवा चुके हैं और उन्हें कोई भी समस्या नहीं आई है। यहां तक कि उन्हें दवा का असर भी देखने को मिला है, सिर पर बाल भी आने लगे हैं। लोगों ने कहा कि मामले में निष्पक्ष जांच होनी चाहिए।
ਸਰ, ਕੀ ਨਾਮ ਹੈ ਆਪਣਾ?
ਮੈਂ ਡਾਕਟਰ ਰਮਨ ਖੰਨਾ ਹੈ, District Ayurvedic Officer cum Drug Inspector।
Sir, ਇਹ ਉਸ ਡਿਪਾਰਟਮੈਂਟ ਵੱਲੋਂ ਸੀਲ ਕੀਤਾ ਗਿਆ ਹੈ।
ਇਹ ਡਿਪਾ ਇਹ ਕੱਲ ਸ਼ਾਮ ਨੂੰ ਛੇ ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀਗੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ, ਜਿਹਦੇ 'ਚ ਗੰਜੇਪਣ ਦਾ ਇਲਾਜ ਕਰਦੇ ਸੀ।
ਹੂੰ
ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ, ਸੱਠ ਸੱਤਰ ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ, ਐਲਰਜੀ ਦੇ ਰਿਐਕਸ਼ਨ ਨਾਲ, ਸੋਜਾ, ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ, ਜਿਹਦੇ ਕਰਕੇ ਜਿਹਦਾ ਕਿ ਮਾਣਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ।
ਹੂੰ ਹੂੰ
ਉਹ ਨੋਟਿਸ ਲੈਣ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ। ਉਹਨਾਂ ਨੇ ਇੱਥੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਕਿਹਾ ਕਿ ਕਾਰਵਾਈ ਕੀਤੀ ਜਾਵੇ, ਪਰ ਕਿਉਂਕਿ ਜਿਹੜੇ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ, ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ ਛੇ ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ, ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬਣਦੀ ਹੈ।
ਹੂੰ ਹੂੰ
ਤੇ ਸ਼ਾਮ ਨੂੰ ਸੱਤ ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ, ਉਦੋਂ ਇਹ ਬੰਦ ਸੀ, ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ, ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ। ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ।
ਹੂੰ
ਦਸ ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ। ਥਰਡ ਫਲੋਰ ਔਰ ਫੋਰਥ ਫਲੋਰ ਦੋਨੋਂ ਪਏ ਸੀ, ਬੰਦ ਪਏ ਸੀ। ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ। ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ, ਫੋਨ ਨੰਬਰ ਉੱਥੇ ਲਿਖਿਆ ਹੋਇਆ। ਅਸੀਂ ਇੱਥੇ ਚੈੱਕਅਪ ਚੈਕਿੰਗ ਕਰਾਂਗੇ, ਜੋ ਪ੍ਰੋਡਕਟ ਉਹ ਲਗਾਉਂਦੇ ਹੈ ਉਹ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ, ਕਿਹੜੀ ਕੰਪਨੀ ਤੋਂ ਬਣਾਇਆ ਗਿਆ, ਉਹ ਸਾਰਾ ਕੁਝ ਦੇਖਿਆ ਜਾਊਗਾ। ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊ।
ਸੀਲ ਕਦ ਤੱਕ ਖੁੱਲ ਜਾਏਗੀ ਜੀ ਇਹਨਾਂ ਦੀ?
ਜਦੋਂ ਉਹ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ, ਉਸ ਤੋਂ ਬਾਅਦ।
ਜਦੋਂ ਆਵੇ ਸਰ, ਉਹ ਤੇ ਇੱਧਰ ਐਫ I R ਵੀ ਦਰਜ ਹੋਈ ਹੋਈ ਉਹਨਾਂ ਤੇ ਕੋਈ?
ਐਫ ਆਈ ਆਰ ਵੀ ਦਰਜ ਹੋਈ ਹੈ ਉੱਥੇ ਸੰਗਰੂਰ।
ਹੂੰ ਕਿੰਨੇ ਬੰਦੇ ਦਾ ਪਤਾ ਕੁਛ, ਕਿੰਨੇ ਬੰਦੇ ਦੇ?
ਹਾਂਜੀ, ਦੋ ਬੰਦੇ ਸੀਗੇ ਜੀ, ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ, ਉਹ ਦੋਨਾਂ ਦੇ ਖਿਲਾਫ।
ਠੀਕ।